ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ V nine Punjabi channel ਤੇ ਮੈਂ ਹਾਂ ਤੁਹਾਡੇ ਨਾਲ Inderpreet Kaur Sanghera. ਲੈ ਕੇ ਹਾਜ਼ਰ ਹਾਂ programme The North Punjabi News Show, ਜਿੱਥੇ ਗੱਲਬਾਤ ਅਸੀਂ Canada ਅਤੇ ਅਮਰੀਕਾ ਦੀਆਂ ਤਮਾਮ ਵੱਡੀਆਂ ਖਬਰਾਂ ਦੀ ਕਰਾਂਗੇ। ਸਭ ਤੋਂ ਪਹਿਲਾਂ ਸ਼ੋਅ ਵਿੱਚ ਸਵਾਗਤ ਕਰ ਲੈਂਦੇ ਆ Mandeep Singh Tut ਦਾ। ਮਨਦੀਪ ਜੀ, ਬਹੁਤ-ਬਹੁਤ ਸਵਾਗਤ ਹੈ।
ਜੀ ਇੰਦਰਪ੍ਰੀਤ ਜੀ, ਤੁਹਾਨੂੰ ਵੀ ਤੇ V nine Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਾਲ ਹੀ ਸਾਡੇ ਦਰਸ਼ਕਾਂ ਨੂੰ ਅਪੀਲ ਕਿ ਜੇਕਰ ਤੁਹਾਨੂੰ ਪ੍ਰੋਗਰਾਮ ਪਸੰਦ ਆਉਂਦਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ।
ਇਸ ਦੇ ਨਾਲ ਹੀ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਕਿਹੜੀਆਂ ਅੱਜ ਦਾ ਦਿਨ ਖਾਸ ਵੱਡੀਆਂ ਖਬਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਬਾਰੇ ਪ੍ਰੋਗਰਾਮ ਦੇ ਵਿੱਚ ਅਸੀਂ ਚਰਚਾ ਕਰਾਂਗੇ।
ਜੀ ਬਿਲਕੁਲ, ਕੁਝ ਖਾਸ-ਖਾਸ ਖਬਰਾਂ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਚਰਚਾ ਕਰਾਂਗੇ Canada 'ਚ ਆਏ ਇੱਕ ਵੱਡੇ ਤੂਫਾਨ ਦੀ, ਜਿਸ ਨੇ ਜਨ ਜੀਵਨ ਪੂਰੇ ਤਰੀਕੇ ਨਾਲ ਪ੍ਰਭਾਵਿਤ ਕਰ ਦਿੱਤਾ ਆ। ਬਹੁਤ ਤਸਵੀਰਾਂ ਜਿਹੜੀਆਂ ਨੇ ਡਰਾਉਣੀਆਂ ਸਾਹਮਣੇ ਆਈਆਂ ਨੇ, ਲੱਖਾਂ ਘਰਾਂ ਦੀ ਬਿਜਲੀ ਪ੍ਰਭਾਵਿਤ ਹੋਈ ਆ, ਬਹੁਤ ਤੇਜ਼ ਹਵਾਵਾਂ ਨੇ, ਉਸ ਦੀ ਗੱਲਬਾਤ ਕਰਾਂਗੇ। ਇਸ ਦੇ ਨਾਲ ਹੀ ਗੱਲਬਾਤ ਕਰਾਂਗੇ Canada ਦੇ ਵਿੱਚ ਇਮੀਗ੍ਰੇਸ਼ਨ ਨਾਲ ਸੰਬੰਧਿਤ ਕੁਝ ਅਪਡੇਟਸ ਜੋ ਸਾਹਮਣੇ ਆਈਆਂ ਨੇ। ਕੁਝ ਕੁ ਹਜ਼ਾਰ ਲੋਕਾਂ ਨੂੰ ਜਿਹੜੇ ਉਹ ਪੀ ਆਰ ਲਈ ਸੱਦੇ ਦਿੱਤੇ ਗਏ ਨੇ, ਇੱਕ ਨਵਾਂ ਪਾਇਲਟ ਪ੍ਰੋਗਰਾਮ ਆ ਰਿਹਾ, ਉਸ ਦੀ ਗੱਲਬਾਤ ਕਰਾਂਗੇ। ਗੱਲਬਾਤ ਕਰਾਂਗੇ surrey ਦੀ, ਜਿੱਥੇ surrey ਆਰਸੀਐਮਪੀ ਨੇ ਹੁਣ ਤੱਕ ਆਪਣੇ ਇਤਿਹਾਸ ਦੀ ਸਭ ਤੋਂ ਵੱਡੀ ਨਸ਼ੇ ਦੀ ਬਰਾਮਦਗੀ ਕੀਤੀ ਆ। ਡਾਲਰ ਕੈਸ਼ ਜਿਹੜੇ ਨੇ ਉਹ ਬਰਾਮਦ ਕੀਤੇ ਨੇ ਤੇ ਹੋਰ ਬਹੁਤ ਵੱਡੀਆਂ ਬਰਾਮਦਗੀਆਂ ਹੋਈਆਂ ਨੇ, ਉਸ ਦੀ ਗੱਲਬਾਤ ਕਰਾਂਗੇ। ਤੇ ਨਾਲ ਗੱਲਬਾਤ ਕਰਾਂਗੇ ਟਰੂਡੋ ਸਾਹਿਬ ਦੇ ਇੱਕ ਮੰਤਰੀ ਦੀ, ਜਿਨ੍ਹਾਂ ਦੀ ਟਰੂਡੋ ਸਾਹਿਬ ਨੇ ਛੁੱਟੀ ਕਰ ਦਿੱਤੀ ਹੈ।
ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਸਮੇਂ ਮੌਸਮ ਦੇ ਜਿਹੜੇ ਹਾਲਾਤ ਬਣੇ ਹੋਏ ਨੇ, ਇਸ ਕਾਰਨ ਕਾਫੀ ਲੋਕ ਪ੍ਰਭਾਵਿਤ ਹੋ ਰਹੇ ਨੇ। ਕਈ ਥਾਵਾਂ ਦੇ ਉੱਪਰ ਪਾਵਰ ਆਊਟੇਜ ਦੇ ਬਾਰੇ ਵੀ ਦੱਸਿਆ ਜਾ ਰਿਹਾ ਹੈ। ਮੌਜੂਦਾ ਸਮੇਂ ਜਿਹੜੀ ਸਥਿਤੀ ਹੈ ਉਹ ਕੀ ਬਣੀ ਹੋਈ ਹੈ ਤੇ ਕੀ ਅਪਡੇਟ ਜਿਹੜੀ ਹੈ ਇਸ ਬਾਰੇ ਹੋਰ ਦੱਸੀ ਗਈ?
ਜੀ ਬਿਲਕੁਲ, ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਮੌਸਮ ਦੀ। Canada ਦੇ ਵਿੱਚ ਇਸ ਵਕਤ ਬ੍ਰਿਟਿਸ਼ ਕੋਲੰਬੀਆ ਤੇ ਨਾਲ ਹੀ ਅਮਰੀਕਾ ਦੇ ਵਿੱਚ ਜਿਹੜੇ ਇਲਾਕੇ ਸਮੁੰਦਰ ਨਾਲ ਲੱਗਦੇ ਨੇ, ਉਹਨਾਂ ਦੇ ਉੱਤੇ ਇੱਕ ਤੂਫਾਨ ਆਇਆ ਹੋਇਆ, ਖਾਸ ਤੌਰ ਤੇ ਜਿਸ ਦਾ ਨਾਂ ਤਾਂ ਬਹੁਤ ਕਸੂਤਾ ਜਿਹਾ ਰੱਖਿਆ ਹੋਇਆ, ਜਿਸ ਦੀ ਚਰਚਾ ਵੀ ਚੱਲ ਰਹੀ ਹੈ, ਪਰ ਇਸ ਤੂਫਾਨ ਨੇ ਆਮ ਜਨ ਜੀਵਨ ਪੂਰੇ ਤਰੀਕੇ ਨਾਲ ਪ੍ਰਭਾਵਿਤ ਕਰ ਦਿੱਤਾ ਹੈ। ਤਸਵੀਰਾਂ ਕੁਝ ਸਾਹਮਣੇ ਆਈਆਂ ਨੇ ਵੈਨਕੂਵਰ ਮੇਨਲੈਂਡ ਤੇ ਵੈਨਕੂਵਰ ਆਈਲੈਂਡ ਤੋਂ, ਜਿੱਥੇ ਆਮ ਜਨ ਜੀਵਨ ਪੂਰੇ ਤਰੀਕੇ ਨਾਲ ਪ੍ਰਭਾਵਿਤ ਕੀਤਾ। ਜੋ ਦੱਸਿਆ ਜਾ ਰਿਹਾ ਬੀਸੀ ਹਾਈਡਰੋ ਵੱਲੋਂ ਕਿ ਕਿਸੇ ਵੇਲੇ ਇਸ ਤੂਫਾਨ ਕਾਰਨ ਤਿੰਨ ਲੱਖ ਤੋਂ ਵੱਧ ਘਰਾਂ ਦੀ ਬਿਜਲੀ ਜਿਹੜੀ ਉਹ ਗੁੱਲ ਹੋ ਚੁੱਕੀ ਸੀ, ਜਿਸ ਨੂੰ ਦੁਬਾਰਾ ਰੀਸਟੋਰ ਕਰ ਦਿੱਤਾ ਗਿਆ। ਤੇ ਹਾਲੇ ਵੀ ਇਹ ਖਬਰ ਆ ਕਿ ਪੈਂਹਠ ਹਜ਼ਾਰ ਘਰਾਂ ਦੀ ਜਿਹੜੀ ਬਿਜਲੀ ਉਹ ਹਾਲੇ ਵੀ ਗੁੱਲ ਆ। ਇਹਦੇ ਵਿੱਚੋਂ ਡੇਢ ਲੱਖ ਘਰ ਜਿਹੜਾ ਸੀ ਉਹ ਵੈਨਕੂਵਰ ਆਈਲੈਂਡ ਉੱਤੇ ਸੀਗਾ ਤੇ ਹਾਲੇ ਵੀ ਵੈਨਕੂਵਰ ਆਈਲੈਂਡ ਤੇ ਜਿਹੜੇ ਬਹੁਤੇ ਘਰ ਨੇ ਉਹਨਾਂ ਦੀ ਬਿਜਲੀ ਹਾਲੇ ਤੱਕ ਵੀ ਨਹੀਂ ਆਈ ਆ, ਜਿਸ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਿਉਂਕਿ ਬਹੁਤ ਤੇਜ਼ ਹਵਾਵਾਂ ਚੱਲੀਆਂ ਨੇ, ਰੁੱਖ ਵੱਡੀ ਗਿਣਤੀ ਵਿੱਚ ਡਿੱਗੇ ਨੇ, ਜਿਸ ਨਾਲ ਬਿਜਲੀ ਦੀਆਂ ਤਾਰਾਂ ਟੁੱਟ ਗਈਆਂ। ਬਹੁਤ ਸਾਰੇ ਹਾਈਵੇ ਰੋਡ ਜਿਹੜੇ ਸੀ ਵੈਨਕੂਵਰ ਆਈਲੈਂਡ ਤੇ ਉਹ ਬੰਦ ਹੋ ਚੁੱਕੇ ਨੇ, ਕਿਉਂਕਿ ਉੱਥੇ ਰੁੱਖ ਡੁੱਗੇ ਡਿੱਗੇ ਹੋਏ ਨੇ ਤੇ ਇਸ ਵਕਤ ਰੁੱਖਾਂ ਨੂੰ ਹਟਾਉਣ ਦਾ ਕੰਮ ਵੀ ਚੱਲ ਰਿਹਾ। ਤੁਸੀਂ ਤਸਵੀਰਾਂ 'ਚ ਇਸ ਵਕਤ ਦੇਖ ਸਕਦੇ ਹੋ ਕਿ ਤਸਵੀਰਾਂ ਦੇਖ ਕੇ ਪਤਾ ਲੱਗਦਾ ਕਿ ਕਿੰਨੀ ਜਿਹੜੀ ਤੇਜ਼ ਹਵਾ ਉਹ ਇੱਥੇ ਵਗੀ ਆ ਇਸ ਤੂਫਾਨ ਦੇ ਆਉਣ ਨਾਲ। ਜੋ ਰਿਪੋਰਟ ਸਾਹਮਣੇ ਆਈ ਆ ਖਬਰਾਂ ਦੇ ਅਨੁਸਾਰ, ਉਹ 'ਚ ਦੱਸਿਆ ਜਾ ਰਿਹਾ ਕਿ ਇੱਕ ਸੌ ਸੱਤਰ ਕਿਲੋਮੀਟਰ ਪ੍ਰਤੀ ਘੰਟਾ ਦੇ ਹਿਸਾਬ ਨਾਲ ਹਵਾ ਵੀ ਜਿਹੜੀ ਉਹ ਰਿਕਾਰਡ ਕੀਤੀ ਗਈ ਆ। ਕੱਲ੍ਹ ਚੇਤਾਵਨੀ ਜਿਹੜੀ ਆਈ ਸੀ, ਉਹ 'ਚ ਦੱਸਿਆ ਗਿਆ ਸੀ ਇੱਕ ਸੌ ਵੀਹ ਤੇ ਤੀਹ ਦੇ ਆਸ-ਪਾਸ ਦੀ ਹਵਾ ਚੱਲ ਸਕਦੀ ਆ, ਪਰ ਉਸ ਤੋਂ ਕਿਤੇ ਵੱਧ ਗਤੀ ਨਾਲ ਜਿਹੜੀ ਹਵਾ ਚੱਲੀ ਆ ਤੇ ਮੀਂਹ ਵੀ ਪੈ ਰਿਹਾ। ਸੋ ਲੋਕਾਂ ਨੂੰ ਦੁਬਾਰਾ ਸੁਚੇਤ ਕੀਤਾ ਜਾ ਰਿਹਾ ਕਿ ਆਪਣਾ ਖਿਆਲ ਰੱਖੋ ਤੇ ਤਿਆਰੀ ਰੱਖੋ, ਬਿਜਲੀ ਦੁਬਾਰਾ ਵੀ ਜਾ ਸਕਦੀ ਹੈ ਤੇ ਹੋਰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਆ। ਸੋ ਬ੍ਰਿਟਿਸ਼ ਕੋਲੰਬੀਆ 'ਚ ਖਾਸ ਤੌਰ ਤੇ ਜਿਹੜਾ ਚਰਚਾ ਇਸ ਤੂਫਾਨ ਦੀ ਚੱਲ ਰਹੀ ਹੈ ਤੇ ਇਹਦਾ ਅਸਰ ਵੀ ਜਿਹੜਾ ਉਹ ਕਾਫੀ ਦੇਖਣ ਨੂੰ ਮਿਲ ਰਿਹਾ। ਇਹਦੇ ਨਾਲ ਇੰਦਰਪ੍ਰੀਤ ਜੀ, ਗੱਲਬਾਤ ਕਰ ਲੈਂਦੇ ਹਾਂ ਆਪਾਂ surrey ਦੀ। surrey ਪੁਲਿਸ ਵੱਲੋਂ, surrey ਆਰਸੀਐਮਪੀ ਵੱਲੋਂ ਖਾਸ ਤੌਰ ਤੇ ਇੱਕ ਵੱਡੀ ਜਿਹੜੀ ਕਾਮਯਾਬੀ ਹਾਸਲ ਕੀਤੀ ਗਈ, ਇੱਕ ਬਹੁਤ ਵੱਡੀ ਨਸ਼ੇ ਦੀ ਖੇਪ ਤੇ ਉਸ ਦੇ ਨਾਲ ਹੋਰ ਬਹੁਤ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ ਗਈਆਂ ਨੇ। ਇਸ ਸੰਬੰਧੀ surrey ਆਰਸੀਐਮਪੀ ਵੱਲੋਂ ਜਾਣਕਾਰੀ ਦਿੰਦੇ ਦੱਸਿਆ ਗਿਆ ਕਿ surrey ਆਰਸੀਐਮਪੀ ਦੀ ਹੁਣ ਤੱਕ ਦੀ ਇਹ ਸਭ ਤੋਂ ਵੱਡੀ ਬਰਾਮਦਗੀ ਹੈ ਤੇ ਪਿਛਲੇ ਇੱਕ ਸਾਲ ਤੋਂ ਇਸ ਮਾਮਲੇ ਦੀ ਜਾਂਚ ਜਿਹੜੀ ਉਹ ਚੱਲ ਰਹੀ ਆ। ਪਿਛਲੇ ਸਾਲ ਜੂਨ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੀ ਇਹਦੀ ਜਾਂਚ ਸ਼ੁਰੂ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਲਗਾਤਾਰ ਬਹੁਤ ਸਾਰੇ ਲੋਕਾਂ ਦੀਆਂ ਗ੍ਰਿਫਤਾਰੀਆਂ ਹੋਈਆਂ, ਬਹੁਤ ਸਾਰੀਆਂ ਤਲਾਸ਼ੀਆਂ ਹੋਈਆਂ ਤੇ ਰੇਡਸ ਵੀ ਮਾਰੀਆਂ ਗਈਆਂ, ਜਿਸ ਦੇ ਦੌਰਾਨ ਵੱਡੀ ਗਿਣਤੀ ਵਿੱਚ ਕੋਕੇਨ ਤੇ ਹੋਰ ਜਿਹੜੇ ਨਸ਼ੀਲੇ ਪਦਾਰਥ ਸੀ ਉਹ ਬਰਾਮਦ ਕੀਤੇ ਗਏ। ਇਸ ਦੇ ਵਿੱਚ ਇੱਕ ਲੱਖ ਉੱਨੀ ਹਜ਼ਾਰ ਜਿਹੜਾ ਡਾਲਰ ਕੈਸ਼ ਬਰਾਮਦ ਕੀਤਾ ਗਿਆ, ਬਹੁਤ ਸਾਰੇ ਹਥਿਆਰ ਜਿਹੜੇ ਉਹ ਬਰਾਮਦ ਕੀਤੇ ਗਏ। ਨਸ਼ੇ ਦੇ ਵਿੱਚ ਜੇ ਕੋਕੇਨ ਦੀ ਗੱਲ ਕਰ ਲਈਏ ਤਾਂ ਉਸ ਦੇ ਨਾਲ ਨਾਲ ਬਹੁਤ ਸਾਰੀਆਂ ਜਿਹੜੀਆਂ ਗੋਲੀਆਂ ਸੀ ਨਸ਼ੇ ਦੀਆਂ, ਉਹ ਵੀ ਬਰਾਮਦ ਕੀਤੀਆਂ ਗਈਆਂ ਤੇ ਕੁਝ ਬੁਲਟ ਪ੍ਰੂਫ ਜੈਕਟਾਂ ਤੇ ਕੁਝ ਕਾਰਾਂ ਵੀ ਇਸ ਸਮੇਂ ਜਿਹੜੀਆਂ ਬਰਾਮਦ ਕੀਤੀਆਂ ਗਈਆਂ ਨੇ, ਜੋ ਇਸ ਸਭ ਵਿੱਚ ਵਰਤੀਆਂ ਜਾਂਦੀਆਂ ਸੀਗੀਆਂ। ਸੋ surrey ਆਰਸੀਐਮਪੀ ਨੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜਿਹੜੀਆਂ ਤਸਵੀਰਾਂ ਵੀ ਉਹ ਸਾਂਝੀਆਂ ਕੀਤੀਆਂ ਨੇ। ਸੋ ਪਿਛਲੇ ਕਈ ਦਿਨਾਂ ਤੋਂ ਜਿਹੜੀ surrey ਆਰਸੀਐਮਪੀ ਵੱਲੋਂ ਇੱਦਾਂ ਦੀਆਂ ਖਬਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿਹਦੇ ਵਿੱਚ ਬੀਸੀ ਦੇ ਵਿੱਚ ਜੇਕਰ ਅਸੀਂ ਗੱਲਬਾਤ ਕਰੀਏ ਤਾਂ ਇੱਕ ਬੀਸੀ ਇੰਟੀਰੀਅਰ ਦੇ ਵਿੱਚ ਬਹੁਤ ਵੱਡੀ ਲੈਬ ਜਿਹੜੀ ਸੀ, ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ, ਬਹੁਤ ਵੱਡੀ ਕੀਮਤ ਦੇ ਵਿੱਚ ਜਿਹੜਾ ਸੀ ਉਹ ਡਰੱਗਸ ਬਣਾਇਆ ਜਾਂਦਾ ਸੀ, ਉਹ ਜਿਹੜੀ ਕੈਬ ਲੈਬ ਕਾਬੂ ਕੀਤੀ ਗਈ। ਉਸ ਤੋਂ ਬਾਅਦ ਬੀਤੇ ਦਿਨੀਂ surrey ਦੇ ਵਿੱਚ ਇੱਕ ਵੱਡੇ ਘਰ ਦੇ ਉੱਤੇ ਜਿਹੜੀ ਸੀ ਛਾਪੇਮਾਰੀ ਹੋਈ, ਜਿੱਥੇ ਦੱਸਿਆ ਜਾ ਰਿਹਾ ਕਿ ਮੈਕਸੀਕਨ ਕਾਰਟਲਸ ਜਿਹੜੇ ਸੀਗੇ ਉਹ ਉੱਥੋਂ ਆ ਕੇ ਆਪਰੇਟ ਕਰ ਰਿਹਾ ਸੀ ਡਰੱਗ ਦੇ ਸਾਰੇ ਕੰਮ ਨੂੰ। ਸੋ surrey ਆਰਸੀਐਮਪੀ ਜਿਹੜੀ ਹੈ ਇਸ ਵਕਤ ਡਰੱਗ ਦੇ ਕਾਫੀ ਪਿੱਛੇ ਪਈ ਹੋਈ ਆ ਤੇ ਲਗਾਤਾਰ ਹਰ ਰੋਜ਼ ਵੱਡੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ।
ਹੈਲਥ ਕੇਅਰ ਦਾ ਡਰਾਅ ਕੱਢਿਆ ਗਿਆ, ਜਿਸ ਤੋਂ ਬਾਅਦ ਕਈ ਉਮੀਦਵਾਰਾਂ ਦੀ ਕਿਸਮਤ ਜਾਗੀ ਹੈ। ਜੁਲਾਈ ਮਹੀਨੇ ਤੋਂ ਬਾਅਦ ਹੁਣ ਤੱਕ ਦਾ ਪਹਿਲਾ ਡਰਾਅ ਸੀ, ਜਿਸ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇਸ ਡਰਾਅ ਦੇ ਵਿੱਚ ਕਿੰਨੇ ਉਮੀਦਵਾਰਾਂ ਨੂੰ ਇਨਵੀਟੇਸ਼ਨ ਹਾਸਲ ਹੋਈ ਤੇ ਕੀ ਕੁਝ ਖਾਸ ਰਿਹਾ?
ਜੀ ਬਿਲਕੁਲ, express entry ਵੱਲੋਂ ਇੱਕ ਨਵਾਂ ਡਰਾਅ ਕੱਢਿਆ ਗਿਆ ਹੈਲਥ ਕੇਅਰ ਨਾਲ ਸੰਬੰਧਿਤ, ਕਿਉਂਕਿ ਪਿਛਲੇ ਸਮੇਂ ਦੌਰਾਨ ਜਿਹੜੇ ਸੀ ਉਹ ਡਰਾਅ ਚੇਂਜ ਕਰ ਦਿੱਤੇ ਗਏ ਸੀ। ਇਮੀਗ੍ਰੇਸ਼ਨ ਮੰਤਰੀ ਨੇ ਐਲਾਨ ਕੀਤਾ ਸੀ ਕਿ ਅਸੀਂ ਜਿਹੜੀ ਆਕੂਪੇਸ਼ਨ ਬੇਸਡ ਡਰਾਅ ਕੱਢਾਂਗੇ। ਜਿਹੜੇ ਵੀ ਖਿੱਤੇ 'ਚ ਸਾਨੂੰ ਕਾਮਿਆਂ ਦੀ ਲੋੜ ਹੋਊਗੀ, ਅਸੀਂ ਉਸੇ ਹੀ ਖਿੱਤੇ ਨਾਲ ਸੰਬੰਧਿਤ ਡਰਾਅ ਕੱਢਿਆ ਕਰਾਂਗੇ। ਸੋ ਅੱਜ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਜੁਲਾਈ ਤੋਂ ਬਾਅਦ ਅੱਜ ਨਵੰਬਰ ਦੇ ਵਿੱਚ ਪਹਿਲੀ ਵਾਰ ਹੈਲਥ ਕੇਅਰ ਦਾ ਜਿਹੜਾ ਡਰਾਅ ਉਹ ਕੱਢਿਆ ਗਿਆ ਤੇ ਇਸ ਦੇ ਵਿੱਚ ਤਕਰੀਬਨ ਜੇਕਰ ਅਸੀਂ ਗੱਲ ਕਰੀਏ ਤਾਂ ਤਿੰਨ ਹਜ਼ਾਰ ਦੇ ਕਰੀਬ ਜਿਹੜੇ ਐਪਲੀਕੈਂਟ ਸੀਗੇ, ਉਹਨਾਂ ਨੂੰ ਇਨਵੀਟੇਸ਼ਨ ਭੇਜਿਆ ਗਿਆ ਪੀ ਆਰ ਦੇ ਲਈ ਕਿ ਤੁਸੀਂ ਆਪਣੀ ਪੀ ਆਰ ਜਿਹੜੀ ਅਪਲਾਈ ਕਰ ਸਕਦੇ ਹੋ। ਤੇ ਇਸ ਡਰਾਅ ਦਾ ਜਿਹੜਾ ਸਕੋਰ ਸੀ ਉਹ ਚਾਰ ਸੌ ਤਰੇਹਠ ਰਿਹਾ ਤੇ ਤਿੰਨ ਹਜ਼ਾਰ ਲੋਕਾਂ ਨੂੰ ਪੀ ਆਰ ਲਈ ਪੱਕੇ ਹੋਣ ਲਈ ਇਨਵੀਟੇਸ਼ਨ ਜਿਹੜੇ ਭੇਜੇ ਗਏ ਨੇ। ਜੁਲਾਈ ਦੇ ਵਿੱਚ ਪਿਛਲਾ ਹੈਲਥ ਕੇਅਰ ਦਾ ਡਰਾਅ ਆਇਆ ਸੀਗਾ ਤੇ ਨਵੰਬਰ ਦੇ ਵਿੱਚ ਹੁਣ ਇਹ ਦੁਬਾਰਾ ਕੱਢਿਆ ਗਿਆ ਤੇ ਨਵੰਬਰ ਦੇ ਵਿੱਚ ਲਗਾਤਾਰ ਜਿਹੜੀ ਉਹ ਡਰਾਅ ਆ ਰਹੇ ਨੇ, ਲਗਭਗ ਇਹ ਤੀਜਾ ਚੌਥਾ ਡਰਾਅ ਦੱਸਿਆ ਜਾ ਰਿਹਾ, ਪਰ ਇਹੀ ਡਰਾਅ ਸਭ ਤੋਂ ਵੱਡਾ ਸੀ। ਜਿਹੜੇ ਪਿਛਲੇ ਡਰਾਅ ਸੀਗੇ ਉਹਨਾਂ ਦਾ ਜਿਹੜਾ ਕੈਨੇਡੀਅਨ ਐਕਸਪੀਰੀਅੰਸ ਕਲਾਸ ਦਾ ਜਿਹੜਾ ਸਕੋਰ ਸੀ ਉਹ ਵੀ ਕਾਫੀ ਹਾਈ ਰਿਹਾ ਅਤੇ ਉਸ ਤੋਂ ਪੰਜ ਸੌ ਚਾਲੀ ਦੇ ਆਸ-ਪਾਸ ਜਿਹੜਾ ਉਹ ਸਕੋਰ ਸੀਗਾ, ਸ਼ਾਇਦ ਇਸ ਤੋਂ ਉੱਤੇ ਸੀਗਾ, ਤੇ ਉਹਦੇ ਵਿੱਚ ਕੁਝ ਕੁ ਸੌ ਲੋਕਾਂ ਨੂੰ ਜਿਹੜੇ ਇਨਵੀਟੇਸ਼ਨ ਭੇਜੇ ਗਏ ਸੀ। ਫਿਰ ਇੱਕ ਪੀ ਐਨ ਪੀ ਬੇਸਡ ਡਰਾਅ ਆਇਆ ਸੀ, ਉਹਦੇ ਵਿੱਚ ਵੀ ਕੁਝ ਸੈਂਕੜੇ ਹੀ ਜਿਹੜੇ ਸੀ ਇਨਵੀਟੇਸ਼ਨ ਭੇਜੇ ਗਏ, ਪਰ ਅੱਜ ਜਿਹੜਾ ਤਿੰਨ ਹਜ਼ਾਰ ਲੋਕਾਂ ਨੂੰ ਪੀ ਆਰ ਦੇ ਲਈ ਇਨਵੀਟੇਸ਼ਨ ਭੇਜਿਆ ਗਿਆ ਇਸ ਹੈਲਥ ਕੇਅਰ ਡਰਾਅ ਦੇ ਵਿੱਚ। ਸੋ ਮਾਹਰਾਂ ਵੱਲੋਂ ਉਡੀਕ ਕੀਤੀ ਜਾ ਰਹੀ ਹੈ ਕਿ ਕਿਸੇ ਹੋਰ ਓਕੂਪੇਸ਼ਨ ਨਾਲ ਸੰਬੰਧਿਤ ਡਰਾਅ ਵੀ ਨਵੰਬਰ ਦੇ ਵਿੱਚ ਸਾਹਮਣੇ ਆ ਸਕਦਾ ਹੈ। ਇਹਦੇ ਨਾਲ ਹੀ ਇੰਦਰਪ੍ਰੀਤ ਜੀ, ਅਮਰੀਕਾ ਦੀ ਵੀ ਗੱਲਬਾਤ ਕਰ ਲੈਂਦੇ ਹਾਂ। ਉੱਥੇ ਵੀ ਡੋਨਲਡ ਟਰੰਪ ਜਿਹੜੇ ਉਹ ਇਮੀਗ੍ਰੇਸ਼ਨ ਦਾ ਸਿਰ ਤੇ ਇਲੈਕਸ਼ਨ ਜਿੱਤੇ ਨੇ ਤੇ ਹੁਣ ਵੀਹ ਨਵੰਬਰ ਨੂੰ ਉਹਨਾਂ ਨੇ ਆਪਣਾ ਅਹੁਦਾ ਸਾਂਭਣਾ ਹੈ, ਪਰ ਉਸ ਤੋਂ ਪਹਿਲਾਂ ਲਗਾਤਾਰ ਵੱਡੇ ਵੱਡੇ ਐਲਾਨ ਉਹ ਕਰ ਰਹੇ ਨੇ ਕਿ ਉਹ ਆ ਕੇ ਕੀ ਕਰਨਗੇ। ਆਪਣੀਆਂ ਨਿਯੁਕਤੀਆਂ ਵੀ ਕਰ ਰਹੇ ਨੇ, ਆਪਣਾ ਜਿਹੜੀ ਸਾਰੀ ਕੈਬਨਿਟ ਹੈ ਉਹ ਤਿਆਰ ਕਰ ਰਹੇ ਨੇ। ਸੋ ਦੱਸਿਓ, ਬਾਰਡਰ ਨੂੰ ਲੈ ਕੇ ਇਸ ਵਕਤ ਕੀ ਅਨਾਉਂਸਮੈਂਟ ਹੋਈ ਆ? ਜਿਹੜੀ ਫੌਜ ਦੀ ਵਰਤੋਂ ਕਰਨ ਦੀ ਗੱਲ ਕੀਤੀ ਜਾ ਰਹੀ ਆ ਡੈਪੂਟੇਸ਼ਨ ਦੀ, ਉਹਨੂੰ ਲੈ ਕੇ ਕੀ ਚਰਚਾ ਚੱਲ ਰਹੀ ਹੈ?
ਸਹੁੰ ਚੁੱਕਣ ਤੋਂ ਪਹਿਲਾਂ ਹੀ ਡੋਨਲਡ ਟਰੰਪ ਵੱਲੋਂ ਵੱਡੇ ਐਲਾਨ ਕਰ ਦਿੱਤੇ ਗਏ ਨੇ, ਜਿੱਥੇ ਉਹਨਾਂ ਵੱਲੋਂ ਇਲੀਗਲ ਇਮੀਗ੍ਰੈਂਟਸ, ਜੋ ਕਿ ਇਸ ਵੇਲੇ ਵੱਡਾ ਮੁੱਦਾ ਬਣਿਆ ਹੋਇਆ ਹੈ, ਉਸ ਸੰਬੰਧੀ ਵੀ ਵੱਡੀ ਜਾਣਕਾਰੀ ਸਾਂਝੀ ਕੀਤੀ ਹੈ। ਡੋਨਲਡ ਟਰੰਪ ਦਾ ਕਹਿਣਾ ਹੈ ਕਿ ਸਹੁੰ ਚੁੱਕਣ ਤੋਂ ਬਾਅਦ ਉਹਨਾਂ ਵੱਲੋਂ ਜਿਹੜੀ ਐਮਰਜੈਂਸੀ ਹੈ ਉਸ ਦਾ ਐਲਾਨ ਕਰ ਦਿੱਤਾ ਜਾਏਗਾ। ਮਿਲਟਰੀ ਦੀ ਵਰਤੋਂ ਕਰਦਿਆਂ ਉਹਨਾਂ ਵੱਲੋਂ ਜਿਹੜੇ ਬਿਨਾਂ ਦਸਤਾਵੇਜ਼ ਵਾਲੇ ਇਮੀਗ੍ਰੈਂਟਸ ਨੇ ਉਹਨਾਂ ਨੂੰ ਡਿਪੋਰਟ ਕੀਤਾ ਜਾਵੇਗਾ। ਦੱਸ ਦਈਏ ਕਿ ਡੋਨਲਡ ਟਰੰਪ ਵੱਲੋਂ ਮਾਸ ਡਿਪੋਰਟੇਸ਼ਨ ਦੇ ਨਾਮ ਦੇ ਉੱਪਰ ਵੋਟਾਂ ਹਾਸਲ ਕੀਤੀਆਂ ਗਈਆਂ ਨੇ। ਲਗਾਤਾਰ ਆਪਣੇ ਭਾਸ਼ਣ ਦੇ ਵਿੱਚ ਉਹਨਾਂ ਵੱਲੋਂ ਇਸ ਦਾ ਜ਼ਿਕਰ ਕੀਤਾ ਜਾਂਦਾ ਰਿਹਾ ਹੈ ਤੇ ਹੁਣ ਜਿੱਤ ਤੋਂ ਬਾਅਦ ਵੀ ਉਹ ਆਪਣੀ ਗੱਲ ਬਾਰ-ਬਾਰ ਦੁਹਰਾਉਂਦੇ ਹੋਏ ਦਿਖਾਈ ਦੇ ਰਹੇ ਨੇ। ਨਵਾਂ ਬਾਰਡਰ ਜ਼ਾਰ ਵੀ ਜਿਹੜਾ ਹੈ ਉਹ ਅਪਾਇੰਟ ਕੀਤਾ ਗਿਆ, ਉਹਨਾਂ ਦੀ ਵੀ ਜਿਹੜੇ ਨੇ ਤਿੱਖੇ ਬਿਆਨ ਦੇਖਣ ਨੂੰ ਮਿਲ ਰਹੇ ਨੇ। ਉਹਨਾਂ ਵੱਲੋਂ ਵੀ ਲਗਾਤਾਰ ਇਸ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਵੱਡੀ ਪੱਧਰ ਦੇ ਉੱਪਰ ਜਿਹੜਾ ਹੈ ਉਹ ਡਿਪੋਰਟ ਲੋਕਾਂ ਨੂੰ ਕੀਤਾ ਜਾਵੇਗਾ। ਕਈਆਂ ਵੱਲੋਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਜਿਨ੍ਹਾਂ ਦੇ ਉੱਪਰ ਪਹਿਲਾਂ ਹੀ ਡੈਪੂਟੇਸ਼ਨ ਲੱਗੀ ਹੋਈ ਹੈ ਜਾਂ ਫਿਰ ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਹੈ, ਪਹਿਲ ਦੇ ਆਧਾਰ ਦੇ ਉੱਪਰ ਉਹਨਾਂ ਨੂੰ ਜਿਹੜਾ ਹੈ ਉਹ ਦੇਸ਼ ਤੋਂ ਬਾਹਰ ਕੱਢਿਆ ਜਾਵੇਗਾ। ਪਰ ਅਜੇ ਇਸ ਬਾਰੇ ਕੋਈ ਵੀ ਜਿਹੜੀ ਯੋਜਨਾ ਜਾਂ ਫਿਰ ਕਹਿ ਲਈਏ ਕਿ ਡੋਨਲਡ ਟਰੰਪ ਦਾ ਜਿਹੜਾ ਪਲਾਨ ਹੈ ਉਹ ਸਾਹਮਣੇ ਨਹੀਂ ਆਇਆ। ਅਜੇ ਇਸ ਬਾਰੇ ਵਧੇਰੇ ਜਾਣਕਾਰੀ ਸਾਂਝੀ ਕੀਤੀ ਜਾਣੀ ਬਾਕੀ ਹੈ, ਪਰ ਡੋਨਲਡ ਟਰੰਪ ਵੱਲੋਂ ਇਸ ਗੱਲ ਦਾ ਐਲਾਨ ਕਰਦਿਆਂ ਕਿਹਾ ਗਿਆ ਹੈ ਕਿ ਉਹ ਮਿਲਟਰੀ ਦੀ ਵਰਤੋਂ ਕਰਨਗੇ ਤੇ ਉਹਨਾਂ ਵੱਲੋਂ ਵੱਡੇ ਪੱਧਰ ਦੇ ਉੱਪਰ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਵੇਗਾ।
ਖੈਰ, ਅਜੇ ਇਸ ਨੂੰ ਲੈ ਕੇ ਬਹੁਤ ਤਰ੍ਹਾਂ ਦੀ ਚਰਚਾ ਹੋ ਰਹੀ ਹੈ, ਅਲੱਗ-ਅਲੱਗ ਵਿਚਾਰ ਦੇਖਣ ਨੂੰ ਮਿਲ ਰਹੇ ਨੇ। ਕਈ ਜਿਹੜੀ ਸਟੇਟਸ ਨੇ, ਚਾਹੇ ਕੈਲੀਫੋਰਨੀਆ ਦੀ ਗੱਲ ਕਰ ਲਈਏ, ਉਹਨਾਂ ਵੱਲੋਂ ਇਸ ਗੱਲ ਨੂੰ ਲੈ ਕੇ ਜ਼ੋਰ ਦਿੱਤਾ ਜਾ ਰਿਹਾ ਹੈ ਕਿ ਉਹ ਜਿਹੜੇ ਆਪਣੇ ਇੱਥੋਂ ਦੇ ਲੋਕ ਨੇ ਉਹਨਾਂ ਵਾਸਤੇ ਕਈ ਤਰ੍ਹਾਂ ਦੇ ਕਦਮ ਕਦਮ ਚੁੱਕਣਗੇ। ਉਹਨਾਂ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਸੀ ਕਿ ਇਲੀਗਲ ਇਮੀਗ੍ਰੈਂਟਸ ਜਿਹੜੇ ਕਿ ਟੈਕਸ ਭਰਦੇ ਨੇ, ਉਹਨਾਂ ਦੇ ਹੱਕ ਵਾਸਤੇ ਕੈਲੀਫੋਰਨੀਆ ਜਿਹੜਾ ਹੈ ਉਹ ਖੜਾ ਰਹੇਗਾ। ਗਵਰਨਰ ਵੱਲੋਂ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਸੀ। ਫਿਲਹਾਲ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਬੰਧੀ ਹੋਰ ਵਧੇਰੇ ਕੀ ਜਾਣਕਾਰੀ ਸਾਹਮਣੇ ਆਉਂਦੀ ਹੈ, ਪਰ ਡੋਨਲਡ ਟਰੰਪ ਲਗਾਤਾਰ ਆਪਣੀ ਗੱਲ ਦੁਹਰਾਉਂਦੇ ਹੋਏ ਦਿਖਾਈ ਦੇ ਰਹੇ ਨੇ। ਮੈਨੀਟੋਬਾ ਸੂਬੇ ਤੋਂ ਇਮੀਗ੍ਰੇਸ਼ਨ ਦੇ ਨਾਲ ਜੁੜੀ ਹੋਈ ਅਪਡੇਟ ਸਾਹਮਣੇ ਆਈ ਹੈ, ਜਿੱਥੇ ਪੀਆਰ ਵਾਸਤੇ ਇੱਕ ਨਵਾਂ ਕਦਮ ਚੁੱਕਿਆ ਜਾ ਰਿਹਾ ਹੈ ਮੈਨੀਟੋਬਾ ਪ੍ਰੋਵਿੰਸ ਦੇ ਵਿੱਚ। ਹੁਣ ਇਸ ਸੰਬੰਧੀ ਕੀ ਉਪਰਾਲਾ ਕੀਤਾ ਜਾ ਰਿਹਾ, ਇਸ ਬਾਰੇ ਕੀ ਇਨਫੋਰਮੇਸ਼ਨ ਹੈ ਤੇ ਇਹ ਜੋ ਇੱਕ ਨਵਾਂ ਕਦਮ ਚੁੱਕਿਆ ਜਾ ਰਿਹਾ, ਇਸ ਬਾਰੇ ਕੀ ਅਪਡੇਟਸ ਹੁਣ ਤੱਕ ਸਾਂਝੀਆਂ ਕੀਤੀਆਂ ਗਈਆਂ ਨੇ?
ਜੀ ਬਿਲਕੁਲ, ਇੱਕ ਪਾਸੇ ਲਗਾਤਾਰ ਇਮੀਗ੍ਰੇਸ਼ਨ ਦੇ ਮਸਲੇ ਤੇ ਸਖਤੀ ਕੀਤੀ ਜਾ ਰਹੀ ਹੈ ਸਰਕਾਰ ਦੇ ਵੱਲੋਂ, ਦੂਜੇ ਪਾਸੇ ਕੁਝ ਸੂਬੇ ਅਜਿਹੇ ਵੀ ਨੇ ਜੋ ਅਜਿਹੇ ਕਦਮ ਚੁੱਕ ਰਿਹਾ ਜਿੱਥੋਂ ਪਤਾ ਲੱਗਦਾ ਕਿ Canada ਦੇ ਵਿੱਚ ਹਾਲੇ ਵੀ ਜਿਹੜੀ ਲੇਬਰ ਦੀ ਉਹ ਕਾਫੀ ਸ਼ਾਰਟੇਜ ਆ। ਇਹ ਜਿਹੜੀ ਖਬਰ ਇਹ ਮੈਨੀਟੋਬਾ ਦੀ ਸਰਕਾਰ ਨਾਲ ਸੰਬੰਧਿਤ ਹੈ, ਜਿਨ੍ਹਾਂ ਨੇ ਇੱਕ ਮੈਨੀਟੋਬਾ ਦੇ ਵਿੱਚ ਪਾਇਲਟ ਪ੍ਰੋਗਰਾਮ ਦਾ ਜਿਹੜੀ ਅਨਾਉਂਸਮੈਂਟ ਕੀਤੀ ਹੈ, ਜਿਸ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਜਿਹੜਾ ਮੈਨੀਟੋਬਾ ਦਾ ਰੂਰਲ ਵੈਸਟਰਨ ਸੈਂਟਰਲ ਰੀਜਨ ਆ, ਉੱਥੇ ਲੇਬਰ ਸ਼ਾਰਟੇਜ ਨੂੰ ਘੱਟ ਕਰਨ ਦੇ ਲਈ ਇੱਕ ਖਾਸ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ ਜਿਹੜਾ ਉਹ ਐਲਾਨਿਆ ਗਿਆ ਵਾ, ਜਿੱਥੇ ਕੁਝ ਕੁ ਜਿਹੜੀਆਂ ਕਾਉਂਟੀਜ਼ ਨੇ, ਉੱਥੇ ਕੁਝ ਸ਼ਹਿਰ ਨੇ, ਜਿਹੜੀਆਂ ਕਮਿਊਨਿਟੀਜ਼ ਨੇ, ਉਹਨਾਂ ਦੇ ਵਿੱਚ ਖਾਸ ਤੌਰ ਤੇ ਉਹਨਾਂ ਨੂੰ ਪਾਰਟਨਰ ਬਣਾ ਕੇ ਉੱਥੇ ਲੇਬਰ ਦੀ ਸ਼ਾਰਟੇਜ ਜਿਹੜੀ ਘਾਟ ਹੈ ਪੂਰੀ ਕਰਨ ਲਈ ਉੱਥੇ ਪ੍ਰਵਾਸੀ ਸੱਦੇ ਜਾਣ ਜਾਂ ਉਹਨਾਂ ਨੂੰ ਪੱਕੇ ਕਰਨ ਦੀ ਜਿਹੜੀ ਪੀਐਨਪੀ ਦੇ ਜ਼ਰੀਏ ਪਹਿਲ ਹੈ ਉਹ ਮੈਨੀਟੋਬਾ ਦੀ ਸਰਕਾਰ ਵੱਲੋਂ ਕੀਤੀ ਜਾਵੇਗੀ। ਇਹਦੇ ਵਿੱਚ ਅੱਠ ਪਾਰਟਨਰ, ਭਾਵ ਕਿ ਅੱਠ ਕਮਿਊਨਿਟੀਜ਼ ਜਾਂ ਅੱਠ ਛੋਟੇ-ਛੋਟੇ ਸ਼ਹਿਰਾਂ ਦੀ ਜਿਹੜੀਆਂ ਮਿਊਨਿਸਪੈਲਿਟੀਜ਼ ਨੇ, ਉਹਨਾਂ ਨੂੰ ਪਾਰਟਨਰ ਬਣਾਇਆ ਗਿਆ। ਹਾਲਾਂਕਿ ਇਸ ਦੇ ਵਿੱਚ ਜੋ ਕਿ ਗਿਣਤੀ ਦੱਸੀ ਜਾ ਰਹੀ ਉਹ ਬਹੁਤ ਹੀ ਘੱਟ ਆ, ਬਹੁਤ ਹੀ ਘੱਟ ਲੋਕਾਂ ਨੂੰ ਇਹਨਾਂ ਤਿੰਨਾਂ ਸਾਲਾਂ ਦੇ ਵਿੱਚ ਟਾਰਗੇਟ ਰੱਖਿਆ ਕਿ ਜਿਹਨਾਂ ਨੂੰ ਪੀਆਰ ਇੱਥੇ ਦੇਣੀ ਹੈ, ਇੱਥੇ ਉਹਨਾਂ ਨੂੰ ਵਸਾਇਆ ਜਾਵੇਗਾ। ਪਰ ਫਿਰ ਵੀ ਅਜਿਹੀਆਂ ਖਬਰਾਂ ਤੋਂ ਪਤਾ ਲੱਗਦਾ ਕਿ Canada ਦੇ ਹਜੇ ਵੀ ਕਾਫੀ ਇਲਾਕੇ ਦੂਰ ਦੁਰਾਡੇ ਇਹੋ ਜਿਹੇ ਹੈਗੇ ਨੇ ਜਿੱਥੇ ਲੇਬਰ ਦੀ ਕੁਝ ਸ਼ਾਰਟੇਜ ਹੈਗੀ ਆ ਤੇ ਉੱਥੇ ਹਾਲੇ ਵੀ ਸਰਕਾਰਾਂ ਨੂੰ ਲੋੜ ਹੈਗੀ ਆ ਕਿ ਪ੍ਰਵਾਸੀ ਉੱਥੇ ਜਾ ਕੇ ਉਸ ਸ਼ਾਰਟੇਜ ਨੂੰ ਪੂਰਾ ਕਰਨ।
ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਇੱਕ ਵੱਡਾ ਕਦਮ ਚੁੱਕਿਆ ਗਿਆ, ਜਿੱਥੇ ਉਹਨਾਂ ਨੇ ਕੈਬਨਿਟ ਦੇ ਵਿੱਚੋਂ ਕਿਸੇ ਨੂੰ ਬਾਹਰ ਦਾ ਰਸਤਾ ਦਿਖਾਇਆ। ਕਿਹੜੇ ਮੰਤਰੀ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ? ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਕਿਸ ਨੂੰ ਕੈਬਨਿਟ ਚੋਂ ਕੱਢਿਆ ਗਿਆ, ਇਸ ਬਾਰੇ ਕੀ ਜਾਣਕਾਰੀ ਹੈ?
ਜੀ ਬਿਲਕੁਲ, ਟਰੂਡੋ ਸਰਕਾਰ ਦੇ ਵਿੱਚੋਂ ਇੱਕ ਮੰਤਰੀ ਦੀ ਛੁੱਟੀ ਹੋ ਗਈ ਅਤੇ ਜਸਟਿਨ ਟਰੂਡੋ ਨੇ ਉਹਨਾਂ ਤੋਂ ਅਸਤੀਫਾ ਮੰਗ ਲਿਆ, ਜਿਸ ਤੋਂ ਬਾਅਦ ਉਹਨਾਂ ਨੇ ਅਸਤੀਫਾ ਦੇ ਦਿੱਤਾ। ਐਮਪੀ ਰੈਂਡੀ ਉੱਤੇ ਕਾਫੀ ਜਿਹੜੇ ਦੋਸ਼ ਉਹ ਲੱਗੇ ਸੀਗੇ, ਜਿਹਦੇ ਵਿੱਚ ਇਹ ਕਿਹਾ ਜਾ ਰਿਹਾ ਸੀ ਕਿ ਕੋਵਿਡ ਦੇ ਦੌਰਾਨ ਇੱਕ ਕੰਪਨੀ ਜਿਹਦੇ ਵਿੱਚ ਇਹ ਪਾਰਟਨਰ ਸੀਗੇ, ਇੱਕ ਪਾਸੇ ਜਿੱਥੇ ਉਹ ਕੈਬਨਿਟ ਦੇ ਵਿੱਚ ਮੰਤਰੀ ਸੀ, ਦੂਜੇ ਪਾਸੇ ਉਹਨਾਂ ਦੀ ਇਸ ਕੰਪਨੀ ਵਿੱਚ ਇਨਵੋਲਵਮੈਂਟ ਵੀ ਸੀਗੀ, ਜੋ ਖਾਸ ਤੌਰ ਤੇ ਕੈਨੇਡੀਅਨ ਸਿਆਸਤ ਦੇ ਤੌਰ ਤੇ ਹੀ ਦੇਖਿਆ ਜਾਏ ਜੋ ਇੱਥੇ ਦੇ ਐਥਿਕਸ ਨੇ ਉਹਨਾਂ ਦੇ ਖਿਲਾਫ ਸੀ, ਜਿਸ ਕਰਕੇ ਉਹਨਾਂ ਨੂੰ ਆਲੋਚਨਾ ਦਾ ਸਾਹਮਣਾ ਕਰਨਾ ਪਿਆ। ਇੱਥੇ ਹੀ ਕੁਝ ਉਹਨਾਂ ਦੇ ਬਿਆਨ ਵੀ ਅਜਿਹੇ ਆਉਂਦੇ ਰਹੇ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਚਰਚਾ ਚੱਲਦੀ ਰਹੀ ਹੈ। ਕਦੇ ਉਹ ਖੁਦ ਨੂੰ ਮੂਲ ਨਿਵਾਸੀ ਭਾਈਚਾਰੇ ਨਾਲ ਸੰਬੰਧਿਤ ਦੱਸਦੇ ਸੀ ਤੇ ਕਈ ਵਾਰ ਉਹ ਇਸ ਗੱਲ ਤੋਂ ਮੁੱਕਰੇ ਵੀ। ਸੋ ਇਹਨੂੰ ਲੈ ਕੇ ਵੀ ਲਗਾਤਾਰ ਚਰਚਾ ਜਿਹੜੀ ਉਹ ਚੱਲ ਰਹੀ ਸੀਗੀ।
ਸੋ ਕੁਝ ਕੁ ਇਹਨਾਂ ਵਿਵਾਦਾਂ ਦੇ ਚੱਲਦੇ ਹੁਣ ਉਹਨਾਂ ਨੂੰ ਅਸਤੀਫਾ ਜਿਹੜਾ ਦੇਣਾ ਪੈ ਗਿਆ ਤੇ ਹੁਣ ਇਸ ਮਾਮਲੇ ਦੀ ਜਾਂਚ ਚੱਲੇਗੀ। ਖਾਸ ਤੌਰ ਤੇ ਜਿਹੜੀ ਕੰਪਨੀ ਸੀ ਉਹਨਾਂ ਦੀ ਕੋਵਿਡ ਦੇ ਦੌਰਾਨ ਜੋ ਮੈਡੀਕਲ ਜਿਹੜੀਆਂ ਸੇਵਾਵਾਂ ਨਾਲ ਸੰਬੰਧਿਤ ਸੀਗੀ, ਜਿਸ ਦੇ ਵਿੱਚ ਉਹਨਾਂ ਦੀ ਇਨਵੋਲਵਮੈਂਟ ਦੇਖੀ ਜਾ ਰਹੀ ਆ, ਜਿਸ ਨੂੰ ਐਥਿਕਸ ਦੇ ਖਿਲਾਫ ਮੰਨਿਆ ਜਾ ਰਿਹਾ, ਉਹਦੀ ਜਾਂਚ ਵੀ ਹੋਵੇਗੀ ਤੇ ਉਸ ਤੋਂ ਬਾਅਦ ਫਿਰ ਅਗਲਾ ਜਿਹੜਾ ਸਟੈਪ ਦੇਖਿਆ ਜਾਵੇਗਾ ਕਿ ਜੇਕਰ ਉਹ ਬਰੀ ਹੁੰਦੇ ਨੇ ਤਾਂ ਦੁਬਾਰਾ ਉਹਨਾਂ ਨੂੰ ਕੈਬਨਿਟ ਸ਼ਾਮਲ ਕੀਤਾ ਜਾਂਦਾ ਨਹੀਂ। ਵਿਰੋਧੀ ਤਾਂ ਉਹਨਾਂ ਤੋਂ ਐਮਪੀ ਦੀ ਕੁਰਸੀ ਤੋਂ ਵੀ ਅਸਤੀਫਾ ਦੇਣ ਦੀ ਜਿਹੜੀ ਮੰਗ ਹੈ ਉਹ ਕਰ ਰਹੇ ਨੇ, ਪਰ ਫਿਲਹਾਲ ਕੈਬਨਿਟ ਦੇ ਵਿੱਚੋਂ ਉਹਨਾਂ ਦੀ ਛੁੱਟੀ ਹੋ ਚੁੱਕੀ ਆ।
ਸੋ ਇਹ ਸਨ ਕੁਝ ਵੱਡੀਆਂ ਖਬਰਾਂ ਜਿਹੜੀਆਂ ਅੱਜ ਦਾ ਦਿਨ Canada ਤੇ ਅਮਰੀਕਾ ਤੋਂ ਸਾਹਮਣੇ ਆਈਆਂ। ਬਾਕੀ ਅਪਡੇਟਸ ਵਾਸਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫਿਲਹਾਲ ਸਾਨੂੰ ਦਿਓ ਇਜਾਜ਼ਤ।